ਤੁਹਾਨੂੰ ਤਸਵੀਰਾਂ ਪੰਜਾਬ ਯੂਨੀਵਰਸਿਟੀ ਦੀਆਂ ਦਿਖਾ ਦਿੰਦੇ ਹਾਂ, ਜਿੱਥੇ ਮੋਰਚਾ ਲੱਗਿਆ। ਇਸੇ ਸਿੰਡੀਕੇਟ ਤੇ ਸੈਨੇਟ ਨੂੰ ਲੈ ਕੇ ਵਿਦਿਆਰਥੀ ਪ੍ਰਦਰਸ਼ਨ ਵੀ ਕਰ ਰਹੇ ਨੇ। ਸਭ ਤੋਂ ਵੱਡੇ ਸਟੇਕ ਹੋਲਡਰ ਇਹ ਵਿਦਿਆਰਥੀ ਨੇ, ਇਹਨਾਂ ਦੀ ਜ਼ਿੰਦਗੀ ਤੇ ਪ੍ਰਭਾਵ ਪੈਣਾ, ਇਸੇ ਕਰਕੇ ਇਹ ਮੈਦਾਨ ਦੇ ਵਿੱਚ ਉਤਰੇ ਨੇ ਤੇ ਆਪਣਾ ਪੱਖ ਅੱਗੇ ਰੱਖ ਰਹੇ ਨੇ। ਅਸੀਂ ਇਹ ਸੋਚਿਆ ਕਿ ਗੱਲਬਾਤ ਤਾਂ ਇਹਨਾਂ ਨਾਲ ਵੀ ਜ਼ਰੂਰੀ ਹੈ, ਕਿਉਂਕਿ ਇਹੀ ਲੋਕ ਤਾਂ ਪ੍ਰਭਾਵਿਤ ਹੋ ਰਹੇ ਨੇ, ਇਹ ਸਟੂਡੈਂਟ ਪ੍ਰਭਾਵਿਤ ਹੋ ਰਹੇ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਇਹਨਾਂ ਗੱਲ ਕਰ ਲੈਂਦੇ ਹਾਂ। ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਸੰਦੀਪ ਹੈ ਤੇ ਮੈਂ student for society S F S the president.
ਅੱਛਾ ਸੰਦੀਪ, ਕੀ ਇਫੈਕਟ ਪੈਣਾ? ਸਭ ਤੋਂ ਪਹਿਲਾਂ ਪ੍ਰਭਾਵ ਅਗਰ ਦੇਖੀਏ ਤਾਂ ਕੀ ਹੋਏਗਾ, ਸਟੂਡੈਂਟਸ ਦੀ ਜ਼ਿੰਦਗੀ ਤੇ ਕੀ ਪ੍ਰਭਾਵ ਪਏਗਾ?
ਮਤਲਬ ਇਹਦੇ ਬੇਸਿਕਲੀ ਤਿੰਨ ਨੁਕਤੇ ਨੇ।
ਹੂੰ
ਪਹਿਲਾ ਨੁਕਤਾ ਹੈਗਾ ਕਿ ਇਹ ਯੂਨੀਵਰਸਿਟੀ ਸੈਂਟਰਲਾਈਜ਼ਡ ਹੋ ਚੁੱਕੀ ਆ ਇੱਕ ਤਰੀਕੇ ਨਾਲ ਜਦੋਂ ਸੈਨੇਟ ਟੁੱਟੀ ਆ, ਕਿਉਂਕਿ ਇਹਦੇ ਵਿੱਚ ਪੰਜਾਬ ਦੀ ਕੋਈ ਵੀ ਸ਼ਮੂਲੀਅਤ ਨਹੀਂ ਹੁਣ ਉਸ ਤਰੀਕੇ ਦੀ ਬਚੀ।
ਹੂੰ ਜੀ। ਹੂੰ
ਔਰ ਜੋ ਇਹਨੂੰ ਸੈਨੇਟ ਨੂੰ ਭੰਗ ਕੀਤਾ, ਇਹ ਟੋਟਲੀ ਅਨਪਾਰਲੀਮੈਂਟਰੀ ਤਰੀਕੇ ਨਾਲ ਕੀਤਾ, ਕਿਉਂਕਿ ਅਗਰ ਇਹਨੂੰ ਚੇਂਜ ਕਰਨ ਦਾ ਅਧਿਕਾਰ ਆ ਤਾਂ ਉਹ ਪਾਰਲੀਮੈਂਟ ਦੇ ਵਿੱਚ ਆ।
ਹੂੰ ਜੀ।
ਦੂਜਾ ਇਹਦਾ ਜਿਹੜਾ ਸਭ ਤੋਂ ਵੱਡਾ ਇੰਪੈਕਟ ਆ, ਉਹ ਸਟੂਡੈਂਟ ਤੇ ਪੈਣਾ ਕਿ ਸੈਂਟਰਲਾਈਜੇਸ਼ਨ ਉਹ ਕਰ ਕਿਉਂ ਰਹੇ ਨੇ।
ਹੂੰ ਜੀ।
ਸੈਂਟਰਲਾਈਜੇਸ਼ਨ ਉਹ ਇਸ ਲਈ ਕਰ ਰਹੇ ਨੇ ਤਾਂ ਕਿ ਯੂਨੀਵਰਸਿਟੀ ਦੇ ਵਿੱਚ ਆਪਣੀ ਪ੍ਰਾਈਵੇਟਾਈਜੇਸ਼ਨ ਦਾ ਏਜੰਡਾ ਉਹ ਲਾਗੂ ਕਰ ਸਕਣ।
ਜੀ।
ਯੂਨੀਵਰਸਿਟੀ ਦੀਆਂ ਫੀਸਾਂ ਬੇਹਤਾਸ਼ਾ ਵਧਣਗੀਆਂ।
ਹੂੰ
ਇਸ ਤੋਂ ਇਲਾਵਾ ਤੀਜਾ ਹੈਗਾ ਕਿ ਯੂਨੀਵਰਸਿਟੀ ਦੀ ਡੈਮੋਕ੍ਰੇਸੀ, ਕਿ ਯੂਨੀਵਰਸਿਟੀ ਦੀ ਡੈਮੋਕ੍ਰੇਸੀ ਟੋਟਲ ਤਰੀਕੇ ਨਾਲ ਖਤਮ ਕਰ ਕਰ ਰਹੇ ਨੇ ਉਹ।
ਜੀ। ਜੀ।
ਉਹਦੀ ਸਿੱਧੀ ਰਿਫਲੈਕਸ਼ਨ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਐਫੀਡੇਵਿਟ ਲੈ ਕੇ ਆਂਦਾ, ਐਂਟੀ ਐਫੀਡੇਵਿਟ ਫਰੰਟ ਆ ਸਾਰੇ ਸਟੂਡੈਂਟ ਜਿਹੜੇ ਹੈਗੇ ਨੇ ਇਹਨਾਂ ਨੇ ਲਗਾਇਆ ਕਿ ਉਹ ਕੀ ਹੈ ਕਿ ਤੁਸੀਂ ਪ੍ਰੋਟੈਸਟ ਲਗਾਣਾ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪਰਮਿਸ਼ਨ ਲੈਣੀ ਪਏਗੀ।
ਹੂੰ ਹੂੰ ਜੀ।
ਮਤਲਬ ਉਹ ਯੂਨੀਵਰਸਿਟੀ ਦੇ ਵਿੱਚ ਚੌ ਤਰਫਾ ਹਮਲਾ ਕਰ ਰਹੇ ਨੇ।
ਹੂੰ
ਇਹ ਯੂਨੀਵਰਸਿਟੀ ਦੇ ਵਿੱਚ ਸੈਂਟਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਤੇ ਇਹਦਾ ਭਗਵਾਕਰਨ ਤੇ ਬੀਜੇਪੀ ਆਰਐਸਐਸ ਦੀ ਇਹਨੂੰ ਸ਼ਾਖਾ ਬਣਾਉਣਾ ਚਾਹੁੰਦੇ ਨੇ।
ਜੀ। ਹੂੰ
ਪੂਰੇ ਦੇਸ਼ ਦੇ ਵਿੱਚ, ਇਹ ਇਕੱਲਾ ਪੰਜਾਬ 'ਚ ਨਹੀਂ ਹੋ ਰਿਹਾ, ਇਹ ਪੂਰੇ ਦੇਸ਼ ਦੇ ਵਿੱਚ।
ਹੂੰ
ਤੁਸੀਂ ਚਾਹੇ ਲਦਾਖ ਦਾ ਮਸਲਾ ਦੇਖ ਲਓ, ਉੱਥੇ ਸਿਕਸ ਸ਼ਡਿਊਲ ਦੀ ਮੰਗ ਉੱਠ ਰਹੀ ਆ, ਉਹ ਨਹੀਂ ਦੇ ਰਹੇ। ਉੱਥੇ ਸਟੇਟਹੁੱਡ ਦੀ ਮੰਗ ਉੱਠ ਰਹੀ ਆ, ਉਹ ਨਹੀਂ ਦੇ ਰਹੇ। ਮਨੀਪੁਰ ਦੇ ਵਿੱਚ ਕੁਕੀ ਤੇ ਮੈਤੀਜ਼ ਨੂੰ ਲੜਾ ਰਹੇ ਨੇ।
ਹੂੰ
ਇਸੇ ਤਰੀਕੇ ਦੇ ਨਾਲ ਧਾਰਾ ਤਿੰਨ ਸੌ ਸੱਤਰ ਤੋੜੀ ਇਹਨਾਂ ਨੇ, ਹੁਣ ਯੂਨੀਵਰਸਿਟੀ ਦੀ ਸੈਨੇਟ ਨੂੰ ਤੋੜਿਆ ਇਹਨਾਂ ਨੇ।
ਜੀ।
ਮੈਂ ਜਿੱਥੇ ਮਸਲਾ ਬੋਰਡ, ਮਤਲਬ ਦੇਖੋ ਬੀਜੇਪੀ ਕਰ ਕੀ ਰਹੀ ਆ। ਬੀਜੇਪੀ ਮਤਲਬ ਇੱਕ ਤਾਂ ਇਲੈਕਟੋਰਲ ਬੌਂਡ ਲੈ ਕੇ ਆਈ ਪਹਿਲਾਂ, ਇਲੈਕਟੋਰਲ ਬੌਂਡ ਦੇ ਰਾਹੀਂ ਸਾਰਾ ਮਸਲਾ, ਮਤਲਬ ਸਾਰੀਆਂ ਪਾਰਟੀਆਂ ਇਲੈਕਟ ਕਾਰਪੋਰੇਟ ਦਾ ਫੰਡ ਲੈ ਕੇ ਸਾਰਾ ਉਹ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਦੂਜਾ, ਅਗਰ ਉਹਦੇ ਨਾਲ ਨਹੀਂ ਗੱਲ ਬਣ ਰਹੀ ਤਾਂ ਮਤਲਬ ਜਿਹੜੇ ਜਿੱਤੇ ਹੋਏ ਐਮਐਲਏ ਨੇ ਉਹਨਾਂ ਨੂੰ ਖਰੀਦਣ ਦੀ ਗੱਲ ਕਰਦੀ ਆ, ਉਹ ਨਹੀਂ ਹੋਈ ਤਾਂ ਵੋਟ ਚੋਰੀ ਕਰਦੀ ਆ, ਐਸਆਈਆਰ ਲੈ ਕੇ ਆਉਂਦੀ ਆ।
ਹੂੰ ਹੂੰ
ਤਾਂ ਇਸ ਤਰੀਕੇ ਦੇ ਨਾਲ ਹੁਣ ਵੋਟ ਚੋਰੀ ਤੋਂ ਵੀ ਅਗਰ ਵੋਟ ਚੋਰੀ ਦੇ ਨਾਲ ਵੀ ਗੱਲ ਨਹੀਂ ਬਣ ਰਹੀ ਤਾਂ ਸੈਨੇਟ ਭੰਗ ਕਰ ਰਹੇ ਨੇ, ਲਦਾਖ ਭੰਗ, ਲਦਾਖ ਦੀ ਅਸੈਂਬਲੀ ਭੰਗ ਕਰ ਰਹੇ ਨੇ, ਧਾਰਾ ਤਿੰਨ ਸੌ ਸੱਤਰ ਤੋੜ ਰਹੇ ਨੇ।
ਹੂੰ
ਤਾਂ ਉਹ ਹਰ
ਯਾਨੀ ਕਿ ਲੋਕਤੰਤਰਿਕ ਢਾਂਚਾ ਜਿੱਥੇ ਵੀ ਹੈਗਾ ਉਸ ਨੂੰ ਕਿਤੇ ਨਾ ਕਿਤੇ ਖਰਾਬ ਕਰਨ ਦੀ ਕੋਸ਼ਿਸ਼।
ਮਤਲਬ ਬੀਜੇਪੀ ਆਰਐਸਐਸ ਦੇ ਡੀਐਨਏ ਦੇ ਵਿੱਚ ਅਨਡੈਮੋਕ੍ਰੇਸੀ ਆ, ਕਿਉਂਕਿ ਇਹਨਾਂ ਨੇ ਸੰਤਾਲੀ ਤੋਂ ਪਹਿਲਾਂ ਵੀ ਅੰਗਰੇਜ਼ਾਂ ਦੇ ਗੁਲਾਮ ਸੀਗੇ, ਦਲਾਲ ਸੀਗੇ।
ਹੂੰ
ਹੁਣ ਇਹ ਕਾਰਪੋਰੇਟ ਅੰਬਾਨੀ ਅਡਾਨੀ ਦੇ ਦਲਾਲ ਨੇ, ਉਹਨਾਂ ਨੂੰ ਕੌਡੀਆਂ ਦੇ ਭਾਅ ਤੇ ਜ਼ਮੀਨਾਂ ਦੇ ਰਹੇ ਨੇ।
ਹੂੰ
ਸਾਰੀ ਸੈਂਟਰਲਾਈਜੇਸ਼ਨ ਦਾ ਇੱਕ ਮਕਸਦ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਪ੍ਰਾਈਵੇਟ ਕਰਨਾ।
ਹੂੰ ਅੱਛਾ, ਸਾਡੇ ਨਾਲ ਹੋਰ ਵੀ ਸਟੂਡੈਂਟ ਨੇ, ਇਹਨਾਂ ਗੱਲਬਾਤ ਕਰ ਰਹੇ। ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਮਨਿਕਾ ਹੈ।
ਮਨਿਕਾ, ਕੀ ਕਾਰਨ ਲੱਗਦੇ ਨੇ ਤੁਹਾਨੂੰ, ਕੀ ਸਮਝਦੇ ਹੋ ਇਸ ਤਰ੍ਹਾਂ ਨਾਲ ਜਦੋਂ ਸੈਨੇਟ ਭੰਗ ਹੋ ਜਾਂਦੀ ਹੈ, ਸਿੰਡੀਕੇਟ ਦੀਆਂ ਸ਼ਕਤੀਆਂ ਸੀਮਤ ਹੋ ਜਾਂਦੀਆਂ ਨੇ ਤੇ ਪ੍ਰਭਾਵ ਕੀ ਪੈਣਗੇ?
ਦੇਖੋ, ਜਿਵੇਂ ਆਪ ਅਸੀਂ ਇੱਥੇ ਐਫੀਡੇਵਿਟ ਵਾਲਾ ਵੀ ਧਰਨਾ ਲਾਇਆ ਹੈ ਵੀ ਪੰਜਾਬ ਯੂਨੀਵਰਸਿਟੀ ਦਾ ਇੱਕ ਇਤਿਹਾਸ ਰਿਹਾ ਹੈ, ਜਦੋਂ ਵੀ ਇੱਥੇ ਕੋਈ ਐਂਟੀ ਸਟੂਡੈਂਟ ਪਾਲਿਸੀ ਆਉਂਦੀ ਹੈ, ਉਦੋਂ ਵਿਦਿਆਰਥੀ ਉਹਦੇ ਖਿਲਾਫ ਬੋਲਦੇ ਨੇ ਤੇ ਜਿਹੜੀ ਵੀ ਇਹ ਮੰਗਾਂ ਹੁੰਦੀਆਂ, ਉਹ ਸੈਨੇਟ ਸਿੰਡੀਕੇਟ ਦੀ ਮੀਟਿੰਗਸ ਉਠਾਈਆਂ ਜਾਂਦੀਆਂ ਨੇ, ਉੱਥੇ ਉਹ ਹੱਲ ਹੋ ਸਕਦੀਆਂ ਨੇ।
ਜੀ। ਹੂੰ
ਪਰ ਹੁਣ ਕੀ ਕੀਤਾ ਜਾ ਰਿਹਾ ਵੀ ਜਿਵੇਂ ਇਹ ਮੰਗ ਹੈ ਜਾਂ ਫੀਸਾਂ ਵਧਣਗੀਆਂ, ਉਹ ਸਾਰੀ ਪਾਵਰ ਸਿੱਧੀ ਵਾਈਸ ਚਾਂਸਲਰ ਦੇ ਹੱਥ 'ਚ ਹੈ ਤੇ ਵਾਈਸ ਚਾਂਸਲਰ ਸਿੱਧੀ ਜਿਹੜੀ ਭਾਜਪਾ ਆਰਐਸਐਸ ਦੀ ਆਪਾਂ ਗੱਲ ਕੀਤੀ, ਸੰਘੀ ਇੱਥੇ ਸਾਰੀ ਅਥਾਰਟੀ ਹੈ। ਕੱਲੀ ਵੀਸੀ ਨਹੀਂ, ਡੀਐਸਡਬਲਿਊ, ਹੋਰ ਜਿੰਨੇ ਵੀ ਅਦਾਰੇ, ਰਜਿਸਟਰਾਰ, ਉਹ ਸਾਰੇ ਹੀ ਸੰਘੀ ਅਥਾਰਟੀ ਵਜੋਂ ਬਿਠਾਏ ਜਾਂਦੇ ਆ ਇੱਥੇ।
ਜੀ
ਤਾਂ ਫਿਰ ਉਹਨਾਂ ਨੂੰ ਕਾਊਂਟਰ ਕਰਨ ਵਾਸਤੇ ਇੱਕ ਸੈਨੇਟ ਦੀ ਬਾਡੀ ਹੁੰਦੀ ਸੀ, ਜਿੱਥੇ ਕੋਈ ਡੈਮੋਕ੍ਰੈਟਿਕ ਤਰੀਕੇ ਨਾਲ ਫੈਸਲਾ ਲਿੱਤਾ ਜਾ, ਜਾ ਸਕੇ, ਸਟੂਡੈਂਟਸ ਦੇ ਹੱਕ ਵਿੱਚ ਕੋਈ ਫੈਸਲਾ ਆ ਸਕੇ।
ਹੂੰ ਹੂੰ
ਕਿਉਂਕਿ ਉੱਥੇ ਜਿਵੇਂ ਪੂਰੇ ਪੰਜਾਬ ਦੇ ਜਿਹੜੇ ਕਾਲਜ ਨੇ, ਦੋ ਸੌ ਕਾਲਜ ਹੁਣ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਨੇ, ਉਹਨਾਂ ਦੇ ਨੁਮਾਇੰਦੇ ਉੱਥੇ ਉਹਨਾਂ ਨੂੰ ਰੈਪਰੈਜ਼ੈਂਟ ਕਰਦੇ ਸੀ।
ਜੀ
ਉਹ ਸਾਰੇ ਮਸਲੇ ਅੱਜ ਰੋਲ ਕੇ ਸਿਰਫ ਇੱਕ ਤਾਨਾਸ਼ਾਹ ਬਣਾ ਕੇ ਵੀਸੀ ਨੂੰ ਇੱਥੇ ਬਿਠਾ ਦਿੱਤਾ ਗਿਆ, ਤਾਂ ਕਿ ਇੱਕ ਬੰਦੇ ਦੇ ਹੱਥ 'ਚ ਕੰਟਰੋਲ ਹੋਵੇ ਤੇ ਉਹ ਬੰਦੇ ਦੇ ਥਰੂ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਦੇ ਹੱਥ 'ਚ ਕੰਟਰੋਲ ਹੋਵੇ।
ਹੂੰ ਯਾਨੀ ਕਿ ਇਲੈਕਸ਼ਨ ਖਤਮ ਕਰਕੇ ਸਿਲੈਕਸ਼ਨ ਵਾਲਾ ਪ੍ਰੋਸੈਸ ਅਪਣਾਉਣਾ ਚਾਹੁੰਦੇ ਨੇ, ਜਾਂ ਨੋਮੀਨੇਸ਼ਨ ਕਹਿ ਲਓ, ਇੱਕੋ ਹੀ ਗੱਲ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਇਹਦੇ ਨਾਲ ਅਗਰ ਇਲੈਕਸ਼ਨ ਖਤਮ ਹੋਣਗੇ ਤਾਂ ਸਿਲੈਕਸ਼ਨ ਦਾ ਦੌਰ ਸ਼ੁਰੂ ਹੋਏਗਾ, ਤਾਂ ਉਹਦੇ ਨਾਲ ਪ੍ਰਭਾਵ ਕਿੰਨੇ ਕੁ ਜ਼ਿਆਦਾ ਹੋਣਗੇ ਯੂਨੀਵਰਸਿਟੀ ਦੇ ਉੱਤੇ?
देखिए, मेरा नाम सृष्टि बेगटा है और मैं पॉलिटिकल साइंस डिपार्टमेंट की स्टूडेंट हूँ।
ਨਾਮ ਵੀ ਦੱਸ ਦਿਓ ਪਹਿਲਾਂ ਆਪਣਾ। ਹੂੰ
जब यहाँ पे इलेक्शंस ख़त्म कर दिए जाएंगे, because मैं पॉलिटिकल डिपार्टमेंट से हूँ तो मुझे पता है कि हम पॉलिटिकल सोशलाइजेशन, मोबिलाइजेशन की बात करते हैं।
ਰਾਈਟ ਰਾਈਟ
जब पॉलिटिकल सोशलाइजेशन में हमें स्टेप्स सिखाए जाते हैं तो उसमें एजुकेशनल इंस्टीट्यूशन भी थर्ड स्टेप होता है।
ਜੀ
तो जब बच्चे यहाँ पे आते थे तो जब यहाँ पे एक डेमोक्रेटिक माहौल था, सेनेट के थ्रू हो चाहे इलेक्शंस के थ्रू हो, तो वहाँ पे एक बच्चों को ट्रेनिंग मिलती है कि एक डेमोक्रेसी सेटअप, डेमोक्रेटिक सेटअप में आप किस तरह से इलेक्शन लड़ोगे, आपके कैंडिडेट्स होंगे, आपको किस तरह से वोट डालनी है, कौन से कौन से मुद्दे इंपॉर्टेंट होते हैं, कौन से नहीं होते हैं।
ਹੂੰ ਜੀ
आप वहाँ पे क्रिटिकल थिंकिंग डेवलप करते हो बच्चों की, जहाँ पे वो डिबेट कर पाए, डिस्कशन कर पाए, कुछ एक नया इनोवेट कर पाए।
ਜੀ
लेकिन जब आप ऐसे माहौल में एफिडेविट जैसी चीजें ले आते हो जहाँ पे आपको प्रोटेस्ट करने के लिए भी परमिशन चाहिए, अपना फ्रीडम ऑफ एक्सप्रेशन ही आप जहाँ पे खो दे रहे हो, जहाँ पे आपके सेनेट के इलेक्शंस बंद कर दिए जाते हैं, तो ऐसी जगह पे आप किसी भी बच्चे की पर्सनैलिटी की ग्रोथ समझ नहीं सकते कि हो पाएगी।
ਹੂੰ ਹੂੰ ਹੂੰ
सोशियोलॉजिकली साइकोलॉजी भी हम समझे तो जब एक ट्रैप्ड माहौल में बच्चा रहेगा, एक थ्रेट और एक फेयर के अंडर बच्चा रहेगा, जहाँ पे उसको ये कॉन्स्टेंटली लगेगा कि या तो उसकी एडमिशन कैंसिल हो जाएगी अगर वो किसी सही चीज के लिए बोल दे, या तो उसको लगेगा कि उसको एग्जामिनेशन से डिबार कर दिया जाएगा।
ਹੂੰ ਅੱਛਾ, ਐਫੀਡੇਵਿਟ ਵੀ ਇੱਕ ਐਸਾ ਤਰੀਕਾ ਹੈ ਕਿ ਜ਼ੁਬਾਨ ਬੰਦੀ ਹੋ ਜਾਏ, ਤੁਸੀਂ ਬੋਲ ਨਾ ਸਕੋ, ਮਤਲਬ ਇਹ ਇਹ ਚੀਜ਼ ਮੀਨਿੰਗ ਹੈ।
जी जी बिल्कुल, क्योंकि एफिडेविट में पहले तो बोला गया है कि आपको प्रायर परमिशन लेनी पड़ेगी अथॉरिटी से before organising any kind of a protest, dharna etcetera. पहली बात तो अगर आप एक अथॉरिटी के खिलाफ धरना लगा रहे हो, इसका मतलब है कि आपका कम्युनिकेशन चैनल उतना स्मूथ है नहीं, ठीक है।
ਹੂੰ ਜੀ
उसी के बाद क्योंकि बच्चों का एंड ऑप्शन is धरना और प्रोटेस्ट।
ਹੂੰ
सेकेंडली आप बोलते हो आप जिस अथॉरिटी के खिलाफ लगा रहे हो आप उसी से पूछ के लगाओ, तो कोई भी अथॉरिटी है आपको ये बोल, बोलने के लिए कि मैं आपको एक थप्पड़ मार दूं, हाँ फिर अथॉरिटी थोड़ी बोलेगी कि हाँ जी मार दीजिए।
ਹੂੰ
सेकेंडली, थर्डली, हम यहाँ पे देखते हैं कि मैक्सिमम पीसफुल प्रोटेस्ट ही बच्चे करते हैं। बहुत ही कम ऐसा हुआ होगा जहाँ पे कुछ वायलेंट हो, हो गया होगा। बट then again, जहाँ पे बच्चों की अभिव्यक्ति की आजादी है, जहाँ पे फीस बढ़ती है, तो जेन्युइन ग्रीवेंस की बात करते हैं, तो वो हमारे लिए जेन्युइन ग्रीवेंस है, इन लोग के लिए तो सैलरी सिर्फ इनकी बढ़ेगी ही, ठीक है। सेकेंडली, हम लोग बात करते हैं किसी बच्चे की डेथ हो जाती है, सिक्योरिटी इशू होता है। पिछली बार यहाँ पे एक बच्चे की डेथ हुई है, ऑन कैंपस हुई है, फेस्ट के दौरान हुई है, किसी प्रोटेस्ट के दौरान नहीं हुई है। वो बोलते हैं सिक्योरिटी लैप्स हो रहा है जी प्रोटेस्ट करके, वो बोलते हैं कि हम क्रिमिनल माइंडेड है। अब यहाँ पे जितने भी बच्चे आते हैं उनका ना तो कोई क्रिमिनल रिकॉर्ड होता है और वो मेरिटोरियस बेसिस पे आते हैं। तो सब मेरिटोरियस बच्चे जो कि अभी ट्वेल्थ ही पास है, क्या वो सब क्रिमिनल है? अब यहाँ पे ये बात करते हैं एक्सेट्रा की, इन्होंने बड़ा वेग क्राइटेरिया बना दिया है।
ਕਾਫੀ ਖਾਸ ਗੱਲ ਹੈ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਵੀ, ਇੱਕ ਪੁਆਇੰਟ ਆਫ ਵਿਊ ਹੋਰ ਵੀ ਹੈਗਾ ਕਿ ਪੰਜਾਬ ਦਾ ਦਾਅਵਾ ਇਹਦੇ ਤੋਂ ਘਟ ਜਾਣਾ, ਯਾਨੀ ਕਿ ਪੰਜਾਬ ਦੀ ਜਿਹੜੀ ਮੈਂਬਰਸ਼ਿਪ ਹੈ ਉਹਦੇ 'ਚ ਘਟ ਜਾਣੀ ਹੈ। ਸਿਲੈਕਸ਼ਨ ਹੋਏਗੀ, ਇਲੈਕਸ਼ਨ ਨਹੀਂ ਹੋਏਗੀ, ਪ੍ਰਭਾਵ ਤਾਂ ਉਹਦੇ ਸਿੱਧੇ ਤੌਰ ਤੇ ਪੈਣਗੇ। ਦੇਸ਼ ਦੀਆਂ ਉਹਨਾਂ ਚਾਰ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੈ, ਜਿਹੜੀ ਅੰਗਰੇਜ਼ਾਂ ਦੇ ਟਾਈਮ ਦੇ, ਬ੍ਰਿਟਿਸ਼ ਟਾਈਮ ਦੇ ਸਮੇਂ ਤੋਂ ਬਣੀ ਹੈ। ਪਹਿਲਾਂ ਲਾਹੌਰ ਹੁੰਦੀ ਸੀ, ਫਿਰ ਚੰਡੀਗੜ੍ਹ ਆਈ। ਤਾਂ ਪੰਜਾਬ ਦਾ ਪ੍ਰਭਾਵ ਵੀ ਇਹਦੇ ਤੇ ਘਟੇਗਾ ਜਾਂ ਪੰਜਾਬ ਦੀ ਹਿੱਸੇਦਾਰੀ, ਦਾਅਵੇਦਾਰੀ ਵੀ ਘਟੇਗੀ?
ਅ, ਜੀ ਸਰ, ਇਹ ਤਾਂ ਹੈ। ਡਾਇਰੈਕਟਲੀ ਦੇਖੋ, ਸੈਨੇਟ ਨੂੰ ਡਿਸੋਲਵ ਕੀਤਾ ਇਹਨਾਂ ਨੇ, ਤਾਂ ਉਹਦਾ ਇੱਕ ਚੀਜ਼ ਦਿਖ ਕੀ ਰਹੀ ਹੈ ਕਿ ਸੈਂਟਰ ਗਵਰਨਮੈਂਟ ਦੀ ਜੋ ਮਾੜੀ ਨੀਤ ਹੈ, ਉਹ ਪੰਜਾਬ ਯੂਨੀਵਰਸਿਟੀ ਤੇ, ਜੋ ਕਿ ਪੰਜਾਬ ਤੇ ਅ, ਪੰਜਾਬ ਦੀ ਹੈ, ਉਹਦੇ ਤੇ ਮਾੜੀ ਨੀਤ ਦਰਸਾ ਰਹੀ ਹੈ।
ਹੂੰ ਹੂੰ ਹੂੰ
ਉਹ ਕਿਤੇ ਨਾ ਕਿਤੇ ਪੰਜਾਬ ਦੀ ਭਾਗੀਦਾਰੀ ਨੂੰ ਖਤਮ ਕਰਕੇ ਉਹ ਆਪਣੇ ਅੰਡਰ ਲੈ ਕੇ ਆਉਣਾ ਚਾਹੁੰਦੀ ਹੈ ਤਾਂ ਕਿ ਜੋ ਅ, ਕਿਉਂਕਿ ਪੰਜਾਬ ਤੁਸੀਂ ਦੇਖੋ, ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਇੰਨੇ ਵੱਡੇ ਵੱਡੇ ਕਲਾਕਾਰ ਗਏ ਨੇ, ਆਰਟਿਸਟ ਨੇ, ਫਿਲਾਸਫਰਸ ਨੇ, ਤੇ ਜਦ ਸਾਨੂੰ ਇੱਕ ਅੱਛਾ ਅ, ਨੇਤਾ ਬਣਨ ਦਾ ਮੌਕਾ ਮਿਲ ਰਿਹਾ ਹੈ ਤਾਂ ਉਸ ਚੀਜ਼ ਨੂੰ ਇਹ ਦਬਾ ਰਹੇ ਨੇ।
ਜੀ ਹੂੰ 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 ਜੀ
ਸਾਡੇ ਮੌ- ਸਾਨੂੰ ਸਾਡੇ ਹੱਕ- ਅ, ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ, ਸਾਡੇ ਰਾਈਟਸ ਸਾਡੇ ਮਾਰੇ ਜਾ ਰਹੇ ਨੇ।
ਹੂੰ
ਤੇ ਉਹਦੇ ਲਈ ਤੁਸੀਂ ਦੇਖੋ, ਐਫੀਡੇਵਿਟ ਵਰਗੀਆਂ ਚੀਜ਼ਾਂ ਲੈ ਕੇ ਜਾ ਰਹੀਆਂ ਨੇ।
ਹੂੰ
ਤੁਸੀਂ ਦੇਖੋ, ਅਗਰ ਸੈਨੇਟ ਹੀ ਹੁੰਦੀ ਤਾਂ ਐਫੀਡੇਵਿਟ ਵਰਗਾ ਇਸ਼ੂ ਕਦੇ ਉੱਠਣਾ ਹੀ ਨਹੀਂ ਸੀ, ਕਿਉਂਕਿ ਉੱਥੋਂ ਹੀ ਪਹਿਲਾਂ ਉਹਨਾਂ ਨੂੰ ਮਨਾ ਕਰ ਦਿੱਤਾ ਜਾਣਾ ਸੀ ਕਿ ਨਹੀਂ, ਇਹ ਸਟੂਡੈਂਟਸ ਦੇ ਲਈ ਹੈ ਹੀ ਨਹੀਂ ਹੈ, ਚੰਗੀ ਗੱਲ ਨਹੀਂ ਹੈ।
ਹੂੰ ਹੂੰ ਇੱਕ ਰਾਈਟ ਸਾਨੂੰ ਸੰਵਿਧਾਨ ਨੇ ਦਿੱਤਾ ਕਿ ਰਾਈਟ ਟੂ ਸਪੀਚ, ਅਸੀਂ ਬੋਲਣ ਦਾ ਅਧਿਕਾਰ ਰੱਖਦੇ ਹਾਂ, ਅਸੀਂ ਕੁਝ ਕਹਿਣ ਦਾ ਅਧਿਕਾਰ ਰੱਖਦੇ ਹਾਂ, ਕਿਸੇ ਅਦਾਰੇ ਖਿਲਾਫ, ਕਿਸੇ ਸਰਕਾਰ ਖਿਲਾਫ ਅਸੀਂ ਬੋਲ ਸਕਦੇ ਹਾਂ, ਸਾਨੂੰ ਰਾਈਟ ਹੈ।
ਜੀ ਜੀ
ਫਿਰ ਤਾਂ ਸੰਵਿਧਾਨਿਕ ਰਾਈਟ ਮਾਈਨਸ ਹੋ ਜਾਣਾ ਇਹਦੇ ਨਾਲ।
ਜੀ, ਉਹੀ ਤਾਂ ਹੈ। ਤੁਸੀਂ ਡੈਮੋਕ੍ਰੇਸੀ, ਇੱਕ ਕੰਟਰੀ ਦੇ ਵਿੱਚ ਰਹਿ ਰਹੇ ਹੋ ਜਿੱਥੇ ਡੈਮੋਕ੍ਰੇਸੀ ਹੈ, ਤਾਂ ਤੁਸੀਂ ਕਿਤੇ ਨਾ ਕਿਤੇ ਡੈਮੋਕ੍ਰੇਸੀ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਨੂੰ ਪ੍ਰਮੋਟ ਕਰ ਰਹੇ ਹੋ।
ਹੂੰ ਹੂੰ
ਉਹ ਇਹੀ ਚਾਹੁੰਦੇ ਨੇ ਕਿ ਇਹਨਾਂ ਨੂੰ ਪਤਾ ਹੈ ਨਾ, ਕਿਉਂਕਿ ਅਸੀਂ ਜੋ ਡਿਸੀਜਨ ਲੈਣ ਵਾਲੇ ਆ ਉਹ ਇਹਨਾਂ ਦੇ ਫੇਵਰ ਦੇ ਵਿੱਚ ਨਹੀਂ ਹੈਗੇ, ਤਾਂ ਅਗਰ ਅੱਗੇ ਜਾ ਕੇ ਸਾਡੇ ਦੇ ਲਈ ਸਾਡੇ ਖਿਲਾਫ ਕੁਝ ਇਹ ਬੋਲਣਗੇ ਤਾਂ ਅਸੀਂ ਇਹਨਾਂ ਨੂੰ ਪਹਿਲਾਂ ਹੀ ਚੁੱਪ ਕਰਾ ਦਈਏ ਕਿ ਇਹਨਾਂ ਦੇ ਕੋਲ ਕੋਈ ਰਾਈਟ ਹੀ ਨਾ ਬਚੇ ਕਿ ਅਸੀਂ ਕੁਝ ਬੋਲ ਪਾਈਏ।
ਹੂੰ ਅੱਛਾ, ਡੈਮੋਕ੍ਰੈਟਿਕ ਵੇ ਜਿਹੜਾ ਹੈਗਾ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਇਸ ਨੂੰ ਮੰਨਦੇ ਹੋ ਤੁਸੀਂ?
ਹਾਂਜੀ, ਮੈਂ ਹਰਪੁਨੀਤ ਕੌਰ ਆ ਮੇਰਾ ਨਾਮ। ਮੈਂ Punjab Feminist Union of Students ਵੱਲੋਂ, ਮੈਂ ਲਾਅ ਸਟੂਡੈਂਟ ਵੀ ਹਾਂ ਤੇ ਮੈਂ ਹਿਊਮਨ ਰਾਈਟਸ ਵਿੱਚ ਐਮਏ ਤੇ ਮੈਂ ਐਮਏ ਹਿਊਮਨ ਰਾਈਟਸ ਵਿੱਚ ਕੀਤੀ ਆ।
ਹੂੰ ਇਹ ਤਾਂ ਕਾਨੂੰਨ ਸਮਝਦੇ ਹੋਣੇ ਤੁਸੀਂ। ਹੂੰ ਹੂੰ
ਤੇ ਮੈਨੂੰ ਇਦਾਂ ਲੱਗਦਾ ਕਿ ਡੈਮੋਕ੍ਰੇਸੀ ਮਤਲਬ ਬਹੁਤ ਬੇਸ ਆ ਇਸ ਯੂਨੀਵਰਸਿਟੀ ਦਾ ਇੱਕ, ਕਿਉਂਕਿ ਇਹਦਾ ਹਿਸਟੋਰੀਕਲੀ ਪਰਸਪੈਕਟਿਵ ਦੇਖੀਏ, ਉਹ ਕਿੱਦਾਂ ਬਣੀ, ਲੋਕਾਂ ਨੇ ਪੈਸੇ ਇਕੱਠੇ ਕੀਤੇ, ਪੰਜਾਬ ਦੇ ਲੋਕਾਂ ਨੇ, ਯੂਨੀਵਰਸਿਟੀ ਬਣੀ ਹੈ ਨਾ, ਪਹਿਲਾਂ ਪਾਕਿਸਤਾਨ ਲਾਹੌਰ 'ਚ, ਫਿਰ ਇੱਥੇ, ਜੋ ਵੀ ਰਿਹਾ।
ਹੂੰ ਹੂੰ
ਹੁਣ ਇਹ ਪੰਜਾਬ 'ਚ, ਮਤਲਬ ਇਹ ਪੰਜਾਬ ਦੀ ਜਿਹੜੀ ਡੈਮੋਕ੍ਰੇਸੀ ਸਪੈਸੀਫਿਕਲੀ ਉਹ ਡਿਸਟਰੋਏ ਕਰਨ ਦੀ ਕੋਸ਼ਿਸ਼ ਆ, ਪੰਜਾਬ ਦੇ ਰਿਸੋਰਸਸ ਡਿਸਟਰੋਏ ਕਰਨ ਦੀ ਕੋਸ਼ਿਸ਼ ਆ। ਕਿ ਅਸੀਂ ਦੇਖੀਏ, ਮੈਂ ਵੱਡੇ ਪਰਸਪੈਕਟਿਵ ਤੋਂ ਦੱਸਾਂ ਕਿ ਸਾਡਾ ਐਗਰੀਕਲਚਰ ਦਾ ਕੀ ਹਾਲ ਆ, ਸਾਡੀ ਇਕਨੋਮਿਕਸ ਦਾ ਕੀ ਹਾਲ ਆ, ਸਾਡੇ ਟ੍ਰੇਡ ਦਾ ਕੀ ਹਾਲ ਆ, ਸਾਡੇ ਲੋਕਾਂ ਦਾ ਕੀ ਹਾਲ ਆ। ਭਾਵੇਂ ਹੁਣ ਫਿਰ ਫਿਰ ਨਵੰਬਰ ਆ ਗਏ ਚੁਰਾਸੀ, ਫਿਰ ਅਸੀਂ ਮਤਲਬ ਉਸ ਚੀਜ਼ ਨੂੰ ਫਿਰ ਰਿਮੈਂਬਰ ਕਰਾਂਗੇ ਕਿ ਚੁਰਾਸੀ 'ਚ ਕੀ ਹੋਇਆ ਸੀ ਸਾਡੇ ਲੋਕਾਂ ਨਾਲ, ਹੈ ਨਾ? ਉਹ ਵੀ ਮਤਲਬ ਸ਼ੁਰੂ ਤੋਂ ਲੈ ਕੇ ਹੁਣ ਤੱਕ ਕੋਈ ਵੀ ਸਰਕਾਰ ਹੋਵੇ ਭਾਵੇਂ, ਉਹਨਾਂ ਦਾ ਪੰਜਾਬ ਦੇ ਨਾਲ ਵਰਤਾਰਾ ਕੀ ਰਿਹਾ, ਹੈ ਨਾ? ਪੰਜਾਬ ਦੇ ਨਾਲ ਇੱਕ ਵਧੀਆ ਤਰੀਕੇ ਨਾਲ ਉਹਨਾਂ ਨੇ ਡਿਸਕ੍ਰਿਮੀਨੇਸ਼ਨ ਕੀਤੀ, because ਉਹਨਾਂ ਨੂੰ ਪਤਾ ਕਿ ਪੰਜਾਬ ਦੇ ਲੋਕ democracy in real life practice ਕਰਦੇ ਆ। ਭਾਵੇਂ ਹੀ ਸਾਡੇ 'ਚ ਜੋ ਮਰਜ਼ੀ ਕਮੀਆਂ ਹੋਏ, ਬਟ ਪੰਜਾਬ ਇਦਾਂ ਦੀ ਸਟੇਟ ਰਹੀ ਹੈ ਤੇ ਅਜੇ ਵੀ ਆ ਕਿ ਅਸੀਂ ਡੈਮੋਕ੍ਰੇਸੀ ਨੂੰ ਬਹੁਤ ਵਧੀਆ ਤਰੀਕੇ ਨਾਲ ਪ੍ਰੈਕਟਿਸ ਕੀਤਾ। ਤਾਂ ਹੁਣ ਯੂਨੀਵਰਸਿਟੀ, ਇਹ ਪੰਜਾਬ ਯੂਨੀਵਰਸਿਟੀ ਦਾ ਕੈਂਪਸ ਇਦਾਂ ਦਾ ਹੈਗਾ ਕਿ ਜਿੱਥੇ ਪੋਲਿਟਿਕਸ ਹੋਵੇ, ਐਜੂਕੇਸ਼ਨ ਹੋਵੇ, ਅਕੈਡਮਿਕਸ, ਰਿਸਰਚ ਕੋਈ ਵੀ ਹੋਵੇ, ਬਹੁਤ ਵਧੀਆ ਤਰੀਕੇ ਨਾਲ ਸਟੂਡੈਂਟਸ ਇੱਥੇ ਆਂਦੇ ਹੀ।
ਹੂੰ ਹੂੰ
ਤੇ ਮੈਂ ਇਹ ਵੀ ਗੱਲ ਬਹੁਤ ਮਤਲਬ ਪਬਲਿਕਲੀ ਕਲੇਮ ਕਰੂੰਗੀ ਕਿ ਇਸ ਯੂਨੀਵਰਸਿਟੀ 'ਚ ਦੂਜੇ ਸਟੇਟਸ ਦੇ ਲੋਕ ਵੀ ਇੰਨੇ ਪੀਸਫੁਲੀ ਆ ਕੇ ਤਾਂ ਹੀ ਪੜ੍ਹ ਪਾ ਰਹੇ ਸੀ ਕਿਉਂਕਿ ਇੱਥੇ ਪੰਜਾਬ ਦਾ ਕਲਚਰ ਦਾ ਬਹੁਤ ਜ਼ਿਆਦਾ ਇਨਫਲੂਐਂਸ ਹੈਗਾ।
ਹੂੰ
ਤੇ ਜਿੱਦ ਕਿਉਂਕਿ ਮੈਂ ਦਿੱਲੀ ਯੂਨੀਵਰਸਿਟੀ ਦੀ ਬੈਚਲਰ ਆ ਤੇ ਮੈਨੂੰ ਪਤਾ ਕਿ ਉੱਥੇ ਉੱਥੇ ਮਤਲਬ ਸੈਂਟਰ ਦਾ ਆਪਣਾ ਉਹਨਾਂ ਨੇ ਕੰਟਰੋਲ ਹੈ, ਹੈ ਨਾ? ਤੇ ਜਦੋਂ ਜਿਸ ਦਿਨ ਇੱਥੋਂ ਪੰਜਾਬ ਦੇ ਕਲਚਰ, ਪੰਜਾਬ ਦਾ ਜਿਹੜਾ ਹੱਕ ਆ, ਉਹ ਜਿੱਥੋਂ ਚੱਲ ਗਿਆ, ਤੇ ਉਸ ਦਿਨ ਬਾਕੀ ਸਟੇਟਸ ਦੇ ਸਟੂਡੈਂਟਸ ਵੀ ਜਿਹੜੇ ਵਲਨਰੇਬਲ ਸੁਸਾਇਟੀਜ਼ ਤੋਂ ਆਉਂਦੇ ਆ ਨਾ, ਉਹਨਾਂ ਦੇ ਵੀ ਹੱਕ ਮਾਰੇ ਜਾਣਗੇ।
ਅੱਛਾ, ਪੋਲੀਟੀਕਲ ਸਾਇੰਸ ਦੇ ਵਿੱਚ ਡੈਮੋਕ੍ਰੇਸੀ ਪੜ੍ਹਾਈ ਜਾਂਦੀ ਆ, ਤੁਸੀਂ ਸ਼ਾਇਦ ਪੜ੍ਹੀ ਹੋਵੇ ਜਾਂ ਫਿਰ ਤੁਸੀਂ ਇਸ ਬਾਰੇ ਜਾਣਕਾਰੀ ਰੱਖਦੇ ਹੋ। ਜਿਹੜੀ ਸੰਸਥਾ, ਜਿਹੜੀ ਯੂਨੀਵਰਸਿਟੀ ਪੋਲੀਟੀਕਲ ਸਾਇੰਸ ਦੇ ਵਿੱਚ ਡੈਮੋਕ੍ਰੇਸੀ ਪੜ੍ਹਾਉਂਦੇ ਆ, ਉਹੀ ਖੁਦ ਡੈਮੋਕ੍ਰੇਸੀ ਨੂੰ ਖਤਮ ਕਰਨ ਦੇ ਰਾਹ ਤੇ ਤੁਲੇ ਤੁਲੇ ਹੋਏ ਆ, ਤੁਰੇ ਹੋਏ ਆ, ਤਾਂ ਉਹ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ ਹੁਣ ਤੁਸੀਂ? ਤੁਹਾਨੂੰ ਲੱਗਦਾ ਨਹੀਂ ਕਿ ਅਗਰ ਜਿਹੜੇ ਪੜ੍ਹਾਉਣ ਵਾਲੇ ਉਹੀ ਚੀਜ਼ਾਂ ਇਸ ਪਾਸੇ ਤੁਰ ਪਏ ਤਾਂ ਜ਼ਿਆਦਾ ਨੁਕਸਾਨ ਹੋਣਾ ਫਿਰ?
ਅਹ ਜੀ ਦੇਖੋ, ਇਹ ਤਾਂ ਪੂਰੇ ਦੇਸ਼ ਦੇ ਵਿੱਚ ਹੀ ਹੋ ਰਿਹਾ, ਜਿਵੇਂ ਆਰਐਸਐਸ ਬੀਜੇਪੀ ਆਈ ਹੈ ਤਾਂ ਉਹ ਡੈਮੋਕ੍ਰੇਸੀ ਦੇ ਤਾਂ ਖਿਲਾਫ ਹੀ ਨੇ। ਤੇ ਇਹ ਹੁਣ ਹੌਲੀ ਹੌਲੀ ਚੀਜ਼ਾਂ ਸਾਰਾ ਕੁਝ ਬਹੁਤ ਜਲਦੀ ਨਾਲ ਹੀ ਹੋ ਰਿਹਾ ਵੈਸੇ ਤਾਂ, ਕਿ ਇਹ ਯੂਨੀਵਰਸਿਟੀਜ਼ ਦੇ ਵਿੱਚ ਲੈ ਕੇ ਆ ਰਹੇ ਨੇ, ਇਹ ਐਂਟੀ ਪੂਅਰ ਪਾਲਿਸੀਜ਼ ਨੇ, ਠੀਕ ਹੈ, ਤਾਂ ਕਿ ਅਸੀਂ ਫੀ ਹਾਈਕ ਦੇ
ਜਿਹੜੇ ਗਰੀਬ ਲੋਕ ਆ, ਪੜ੍ਹ ਹੀ ਨਹੀਂ ਸਕਦੇ।
ਉਹੀ ਸਾਡੇ ਆਲਰੇਡੀ ਕਾਫੀ ਸੈਲਫ ਫਾਈਨੈਂਸਡ ਕੋਰਸਿਸ ਨੇ, ਠੀਕ ਹੈ। ਹੁਣ ਇਹਨਾਂ ਨੇ ਕੀ ਕਰਨਾ ਹੈ, ਹਰ ਸਾਲ ਫੀਸਾਂ ਵੱਧਦੀਆਂ ਹੀ ਰਹਿੰਦੀਆਂ ਨੇ।
ਕਾਫੀ ਇੰਪੈਕਟ ਪੈਂਦਾ ਹੈ। ਮੇਰੇ ਖਿਆਲ ਜਿਹੜੇ ਪੂਅਰ ਲੋਕ ਨੇ, ਜਿਹੜੇ ਸਟੂਡੈਂਟ ਨੇ, ਜਿਹੜੇ ਨਹੀਂ ਜ਼ਿਆਦਾ ਫੀਸਾਂ ਪੇ ਕਰ ਸਕਦੇ, ਜਿਹੜੇ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ, ਕਾਲਜ ਵਿੱਚ ਨਹੀਂ ਪੜ੍ਹ ਸਕਦੇ, ਉਹੀ ਇੱਥੇ ਆਉਂਦੇ ਆ ਜ਼ਿਆਦਾਤਰ। ਉਹ ਕਹਿੰਦੇ ਕਿ ਅਸੀਂ ਪੜ੍ਹੀਏ, ਚਲੋ ਸਾਨੂੰ ਥੋੜੀ ਐਜੂਕੇਸ਼ਨ ਸਸਤੀ ਮਿਲ ਜੇ, ਸਾਨੂੰ ਜ਼ਿਆਦਾ ਪੇ ਨਾ ਕਰਨਾ ਪਵੇ, ਕਿਉਂਕਿ ਅਸੀਂ ਪੇ ਕਰ ਨਹੀਂ ਸਕਦੇ।
ਹਾਂਜੀ, ਉਹੀ ਹੈ। ਤੇ ਜਿਹੜੇ ਟੀਚਰਸ ਸਾਨੂੰ ਪੜ੍ਹਾ ਰਹੇ ਨੇ, ਉਹੀ ਸਰਕਾਰ ਦੇ ਵੱਲੋਂ ਜਿਹੜੀ ਸਾਡੇ ਵੀਸੀ ਲਾਏ ਗਏ ਨੇ, ਉਹ ਵੀ ਆਰਐਸਐਸ ਵਗੈਰਾ ਦੇ ਹੀ ਤੇ ਹੈਗੇ ਨੇ।
ਹੂੰ
ਤੇ ਉਹ ਡੈਮੋਕ੍ਰੇਸੀ ਐਂਡ ਡਿਕਟੇਟਰਸ਼ਿਪ ਇੱਕ ਨਾਲ ਤੇ ਚੱਲ ਨਹੀਂ ਸਕਦੀ। ਇਸ ਲਈ ਸਾਡੀ ਯੂਨੀਵਰਸਿਟੀ 'ਚ ਤਾਂ ਇਹੀ ਹੋ ਰਿਹਾ ਕਿ ਡੈਮੋਕ੍ਰੇਸੀ ਨੂੰ ਦਬਾ ਦਿਓ, ਡਿਕਟੇਟਰਸ਼ਿਪ ਲੈ ਆਓ, ਫਿਰ ਆਪਣੀ ਪਾਲਿਸੀਜ਼ ਲੈ ਕੇ ਆਓ ਤੇ ਉਵੇਂ ਦਾ ਹੀ ਬਾਈ ਪ੍ਰੋਡਕਟ ਕੱਢੋ।
ਹੂੰ ਅੱਛਾ, ਸਟੂਡੈਂਟਸ ਦੇ ਦੋ ਰਾਈਟ ਹੈਗੇ ਨੇ। ਇੱਕ ਰਾਈਟ ਦੀ ਤਾਂ ਗੱਲ ਮੈਂ ਕਰ ਲਈ, ਰਾਈਟ ਟੂ ਸਪੀਚ ਹੈ ਨਾ, ਬੋਲਣਾ ਤਾਂ ਕਿਸੇ ਵੀ ਸਟੂਡੈਂਟ ਦਾ, ਕਿਸੇ ਵੀ ਵਿਅਕਤੀ ਦਾ ਅਧਿਕਾਰ ਹੈਗਾ। ਰਾਈਟ ਟੂ ਐਜੂਕੇਸ਼ਨ ਵੀ ਸਭ ਦਾ ਅਧਿਕਾਰ ਹੈ। ਇਹਨਾਂ ਨੇ ਗੱਲਬਾਤ ਕੀਤੀ ਆ ਕਿ ਬੱਚੇ ਜਿਹੜੇ ਪੂਅਰ ਹੁੰਦੇ ਨੇ, ਜਿਹੜੇ ਨਹੀਂ ਜਿਨ੍ਹਾਂ ਦੇ ਘਰ ਦੇ ਅਲਾਉ ਕਰ ਸਕਦੇ ਜਾਂ ਨਹੀਂ ਉਸ ਲੈਵਲ ਦੀ ਪੜ੍ਹਾਈ ਦੇ ਸਕਦੇ ਜਿਹੜੇ ਪ੍ਰਾਈਵੇਟ ਸਕੂਲ ਜਾਂ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਮਿਲਦੀ ਹੈ, ਉਹ ਕੋਸ਼ਿਸ਼ ਕਰਦੇ ਨੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਾ ਦੇਣ। ਅਸਰ ਪਏਗਾ ਇਹਦਾ?
ਜੀ ਬਿਲਕੁਲ, ਬਹੁਤ ਜ਼ਿਆਦਾ ਅਸਰ ਪਏਗਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਮੇਨ ਆਪਾਂ ਇਸ ਏਰੀਆ ਦੀਆਂ ਯੂਨੀਵਰਸਿਟੀਆਂ ਵੇਖੀਏ, ਉਹਦੇ ਵਿੱਚ ਕੁਛ ਇੱਕ ਜਿਵੇਂ ਪੰਜਾਬ ਯੂਨੀਵਰਸਿਟੀ ਹੋ ਗਈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋ ਗਈ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੋ ਗਈ। ਇਹਨਾਂ ਦੀਆਂ ਫੀਸਾਂ ਜਿਹੜੀਆਂ ਹੈਗੀਆਂ ਨੇ ਇਸ ਰੀਜਨ ਦੇ ਵਿੱਚ, ਇਹ ਤਿੰਨ ਐਸੀਆਂ ਯੂਨੀਵਰਸਿਟੀਆਂ ਨੇ ਜਿਨ੍ਹਾਂ ਦੀਆਂ ਫੀਸਾਂ ਬਹੁਤ ਘੱਟ ਨੇ, ਬਹੁਤ ਆਪਾਂ ਅਫੋਰਡ ਕਰ ਸਕਦੇ ਹਾਂ।
ਅਫੋਰਡ ਕਰ ਸਕਦਾ ਹੂੰ
ਇਸ ਰੀਜਨ ਜਿਹੜਾ ਆਪਣਾ ਨਾਰਥ ਦਾ ਪੈਂਦਾ, ਇਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਕੈਪੀਟਲਿਸਟ ਯੂਨੀਵਰਸਿਟੀਆਂ ਬਣ ਚੁੱਕੀਆਂ ਨੇ, ਉਹਨਾਂ ਦੀਆਂ ਫੀਸਾਂ ਨੂੰ ਅਫੋਰਡ ਨਹੀਂ ਕਰ ਸਕਦੇ। ਇੱਥੇ ਵੀ ਅੱਜਕੱਲ ਇਹੀ ਹੋ ਰਿਹਾ ਕਿ ਹੋਸਟਲ ਬੱਚਿਆਂ ਨੂੰ ਘੱਟ ਪੈ ਰਹੇ ਨੇ। ਬੱਚੇ ਉਸ ਚੀਜ਼ ਤੋਂ ਮਤਲਬ ਪਰੇਸ਼ਾਨ ਹੋ ਕੇ, ਮਾਪੇ ਪਰੇਸ਼ਾਨ ਹੋ ਕੇ ਆਪਣੇ ਬੱਚਿਆਂ ਨੂੰ ਉੱਥੇ ਪੜਾਉਣਾ ਘਟਾ ਰਹੇ ਨੇ, ਕਿਉਂਕਿ ਪੰਦਰਾਂ
ਹੂੰ ਬਾਹਰ ਤਾਂ ਰਹਿਣਾ ਬਹੁਤ ਔਖਾ ਹੈਗਾ, ਪੰਦਰਾਂ ਸੈਕਟਰ, ਸੋਲਾਂ ਸੈਕਟਰ ਤੋਂ।
ਪੰਦਰਾਂ ਸੋਲਾਂ ਸੈਕਟਰ ਦੇ ਵਿੱਚ ਤੁਹਾਡੀ ਫੀਸ ਉਨੀ ਕਦੀ ਮੈਂ ਕਹਿੰਨੀ ਚਾਰ ਸਾਲ ਇੱਥੇ ਪੜ੍ਹਨ ਨਾਲ ਨਹੀਂ ਹੋਣੀ ਜਿੰਨੀ ਤੁਹਾਡੀ ਮਹੀਨੇ ਦਾ ਕਿਰਾਇਆ ਪੈ ਰਿਹਾ ਤੁਹਾਨੂੰ ਇੱਥੇ। ਮਾਪੇ ਪਹਿਲੀ ਗੱਲ ਤਾਂ ਸਿਕਿਉਰਿਟੀ ਦੇਖਦੇ ਨੇ, ਦੂਸਰਾ ਦੇਖਦੇ ਨੇ ਕਿ ਇਹਨਾਂ ਦਾ ਅਸੀਂ ਅਫੋਰਡ ਹੀ ਨਹੀਂ ਕਰ ਸਕਦੇ ਆਪਣੇ ਬੱਚੇ ਲਈ।
ਇਹੀ ਗੱਲਾਂ ਮੇਰੇ ਖਿਆਲ 'ਚ ਸੈਨੇਟ ਦੇ ਵਿੱਚ ਡਿਸਕਸ ਹੁੰਦੀਆਂ ਨੇ ਕਿ ਬਜਟ ਕਿਵੇਂ ਮੈਨੇਜ ਕਰਨਾ, ਜਿਹੜੇ ਬਹੁਤ ਗਰੀਬ ਬੱਚੇ ਨੇ ਉਹਨਾਂ ਲਈ ਰਹਿਣ ਦਾ ਪ੍ਰਬੰਧ ਕਿਵੇਂ ਕਰਨਾ, ਉਹਨਾਂ ਦੀ ਫੀਸਾਂ ਦਾ ਕਿਵੇਂ ਪ੍ਰਬੰਧ ਕਰਨਾ। ਸੈਨੇਟ 'ਚ ਮੇਰੇ ਖਿਆਲ 'ਚ ਇਹੀ ਚੀਜ਼ਾਂ ਜ਼ਿਕਰ ਹੁੰਦੀਆਂ ਨੇ, ਡਿਸਕਸ ਹੁੰਦੀਆਂ। ਧੰਨਵਾਦ ਜੀ ਸਾਰਿਆਂ ਦਾ ਗੱਲਬਾਤ ਕਰਨ ਲਈ। ਤਾਂ ਇਹ ਬੜਾ ਵੱਡਾ ਮਸਲਾ ਪੰਜਾਬ ਲੈਵਲ ਤੇ ਕਹਿ ਲਓ ਜਾਂ ਫਿਰ ਨਾਰਥ ਲੈਵਲ ਤੇ ਕਹਿ ਲਓ, ਸਿਆਸੀ ਲੈਵਲ ਤੇ ਕਹਿ ਲਓ, ਇਹ ਮਸਲਾ ਇੰਨਾ ਵੱਡਾ ਹੈਗਾ। ਇਹ ਮਸਲਾ ਉਸ ਫਿਊਚਰ ਦੇ ਨਾਲ ਜੁੜਿਆ ਹੋਇਆ, ਜਿਹੜੇ ਸਟੂਡੈਂਟ ਇੱਥੇ ਆਉਂਦੇ ਨੇ ਉਹਨਾਂ ਦੇ ਫਿਊਚਰ ਨਾਲ ਜੁੜਿਆ ਹੋਇਆ ਕਿ ਜਿਹੜੇ ਪੜ੍ਹ ਕੇ ਅੱਗੇ ਵਧਣਾ ਚਾਹੁੰਦੇ ਨੇ, ਜਿਨ੍ਹਾਂ 'ਚ ਕੈਲੀਬਰ ਹੈਗਾ, ਲੇਕਿਨ ਉਹ ਕੈਲੀਬਰ ਕਈ ਵਾਰ ਪੈਸਿਆਂ ਕਰਕੇ ਸਾਹਮਣੇ ਨਹੀਂ ਆ ਪਾਉਂਦਾ। ਤਾਂ ਇਹ ਚੀਜ਼ਾਂ ਅਗਰ ਹੋਣਗੀਆਂ, ਸੈਨੇਟ ਅਗਰ ਸਿੰਡੀਕੇਟ ਦੀਆਂ ਸ਼ਕਤੀਆਂ ਸੀਮਤ ਕੀਤੀਆਂ ਜਾਣਗੀਆਂ, ਉਹਨਾਂ ਨੂੰ ਸੀਮਤ ਕੀਤਾ ਜਾਏਗਾ, ਤਾਂ ਜ਼ਾਹਿਰ ਤੌਰ ਤੇ ਇਹਨਾਂ ਸਟੂਡੈਂਟਸ ਦੇ ਭਵਿੱਖ ਦੇ ਉੱਤੇ ਸਿੱਧੇ ਤੌਰ ਤੇ ਅਸਰ ਪਏਗਾ। ਹਾਲਾਂਕਿ ਹੁਣ ਦੇਖਣਾ ਕਿ ਅੱਗੇ ਮਸਲਾ ਕਿੱਧਰ ਨੂੰ ਜਾਂਦਾ, ਪ੍ਰੋਟੈਸਟ ਕਿੰਨੇ ਕੁ ਵੱਡੇ ਪੱਧਰ ਤੇ ਹੁੰਦੇ ਨੇ, ਸਰਕਾਰਾਂ ਕਿੰਨੇ ਕੁ ਵੱਡੇ ਪੱਧਰ ਤੇ ਇਸ ਨੂੰ ਚੱਕਦੀਆਂ ਨੇ ਮਸਲੇ ਨੂੰ, ਤਾਂ ਇਹ ਆਉਣ ਵਾਲੇ ਸਮੇਂ 'ਚ ਸਪਸ਼ਟ ਹੋਏਗਾ। ਲੇਕਿਨ ਹਾਲ ਫਿਲਹਾਲ ਇਹ ਹਾਲ ਪੰਜਾਬ ਯੂਨੀਵਰਸਿਟੀ ਦਾ, ਬੱਚੇ ਸੜਕਾਂ ਤੇ ਆ ਚੁੱਕੇ ਨੇ ਤੇ ਹੌਲੀ-ਹੌਲੀ ਕਾਫਲਾ ਵੱਧ ਰਿਹਾ। ਦੇਸ਼ ਅਤੇ ਦੁਨੀਆ ਦੀਆਂ ਹੋਰ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ PTC News ਦੇ ਨਾਲ।